ਬਚ ਕੇ ਰਹੋ ਬਈ ਆ ਨਵੇਂ ਤਰੀਕੇ ਦੀ ਠੱਗੀ ਤੋਂ। ਠੱਗਾਂ ਨੇ ਇੱਕ ਹੋਰ ਨਵਾਂ ਜੁਗਾੜ ਹੈ ਜਿਹੜਾ ਉਹ ਲਾਇਆ ਹੈ। ਠੱਗੀ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਠੱਗਣ ਲੱਗੇ ਨੇ, ਇਸ ਤਰੀਕੇ ਦੇ ਨਾਲ ਲੋਕਾਂ ਨੂੰ ਬਲੈਕਮੇਲ ਕਰਨ ਲੱਗੇ ਨੇ ਕਿ ਆਮ ਤੋਂ ਆਮ ਬੰਦੇ ਦੇ ਵੀ ਜਿਹੜਾ ਹੈਗਾ ਪੈਰਾਂ ਤਲੋਂ ਜ਼ਮੀਨ ਇੱਕ ਵਾਰ ਤਾਂ ਖਿਸਕਾ ਦਿੰਦੇ ਨੇ ਤੇ ਪੜ੍ਹੇ ਲਿਖੇ ਬੰਦੇ ਨੂੰ ਵੀ ਸ਼ਾਇਦ ਪਤਾ ਨਹੀਂ ਲੱਗਦਾ ਕਿ ਉਸ ਦੇ ਨਾਲ ਹੋ ਤਾਂ ਹੋ ਕੀ ਗਿਆ। ਸਾਰੀ ਗੱਲ ਦੱਸਾਂਗੀ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਕਿਸ ਤਰੀਕੇ ਦੀ ਨਵੀਂ ਠੱਗੀ ਹੈ ਜਿਹੜੀ ਅੱਜ ਕੱਲ੍ਹ ਇਹਨਾਂ ਠੱਗਾਂ ਨੇ ਲੱਭੀ ਹੈ ਤੇ ਕਿਵੇਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਤੇ ਉਹਨਾਂ ਤੇ ਉਹਨਾਂ ਤੋਂ ਪੈਸੇ ਨੇ ਜਿਹੜੇ ਉਹ ਲੁੱਟੇ ਜਾ ਰਹੇ ਨੇਗੇ। ਪਹਿਲਾਂ ਜਿਹੜਾ ਇੱਕ ਫੋਨ ਕਾਲ ਆਉਂਦਾ ਸੀ ਤੇ ਕਹਿ ਦਿੰਦੇ ਸੀ ਅਸੀਂ ਵਿਦੇਸ਼ ਤੋਂ ਤੁਹਾਡੇ ਰਿਸ਼ਤੇਦਾਰ ਆ, ਇੱਦਾਂ ਉੱਦਾਂ ਇੱਦਾਂ ਠੱਗਦੇ ਸੀਗੇ। ਤੇ ਹੁਣ ਇੱਕ ਨਾਰਮਲ ਕਾਲ ਨਹੀਂ ਸਗੋਂ ਦੀ ਵੀਡੀਓ ਕਾਲ ਆਉਂਦੀ ਹੈ। ਵੀਡੀਓ ਕਾਲ ਦੇ ਵਿੱਚ ਇੱਕ ਕੁੜੀ ਹੈ ਜਿਹੜੀ ਉਹ ਤੁਹਾਨੂੰ ਦਿਖਾਈ ਦੇਵੇਗੀ ਤੇ ਉਹ ਕੁੜੀ ਜਿਹੜੀ ਹੁੰਦੀ ਹੈਗੀ ਨਿਊਡ, ਯਾਨੀ ਕਿ ਉਸਨੇ ਕੱਪੜੇ ਨਹੀਂ ਪਾਏ ਹੁੰਦੇ, ਆਪਣੇ ਸਾਰੇ ਕੱਪੜੇ ਉਤਾਰ ਕੇ ਜਿਹੜੀ ਆ ਉਹ ਕੈਮਰੇ ਦੇ ਸਾਹਮਣੇ ਬੈਠੀ ਹੁੰਦੀ ਆ ਤੇ ਉਹ ਤੁਹਾਡੀ ਵੀਡੀਓ ਹੈ ਜਿਹੜੀ ਉਹ ਪਹਿਲਾਂ ਹੀ ਰਿਕਾਰਡਿੰਗ ਤੇ ਲਾਈ ਹੁੰਦੀ ਆ ਉਹਨਾਂ ਨੇ, ਉਹ ਤੁਹਾਡੀ ਵੀਡੀਓ ਹੈ ਜਿਹੜੀ ਉਹ ਰਿਕਾਰਡ ਕਰ ਲੈਂਦੇ ਨੇ ਤੇ ਜਿੰਨੇ ਨੂੰ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਹਾਡੀ ਵੀਡੀਓ ਹੈ ਜਿਹੜੀ ਉਹ ਰਿਕਾਰਡ ਹੋ ਗਈ ਹੈਗੀ ਜਾਂ ਫਿਰ ਉਹ ਤੁਹਾਨੂੰ ਜਾਣਕਾਰੀ ਦਿੰਦੇ ਨੇ ਕਿ ਤੁਹਾਡੀ ਵੀਡੀਓ ਹੈ ਜਿਹੜੀ ਉਹ ਰਿਕਾਰਡ ਹੋ ਚੁੱਕੀ ਹੈ, ਉਹਨੇ ਨੂੰ ਤੁਹਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਇਸ ਥਾਣੇ ਦੇ ਵਿੱਚ ਤੁਹਾਡੀ ਰਪਟ ਲਿਖਾ ਦਾਂਗੇ, ਇੱਥੇ ਥਾਣੇ ਨੂੰ ਤੁਹਾਡੀ ਵੀਡੀਓ ਦੇ ਦਾਂਗੇ, ਤੁਹਾਡੇ ਜਾਣਕਾਰਾਂ ਨੂੰ ਵੀਡੀਓ ਭੇਜ ਦਾਂਗੇ। ਬਹੁਤ ਥਾਵਾਂ ਤੇ ਜਿਹੜਾ ਜਾਣਕਾਰਾਂ ਨੂੰ ਵੀਡੀਓ ਭੇਜ ਵੀ ਦਿੰਦੇ ਨੇ ਜੋ ਕਿ ਤੁਹਾਡੇ ਫੇਸਬੁੱਕ ਤੇ ਫਰੈਂਡ ਹੁੰਦੇ ਆ ਜਾਂ ਫਿਰ ਤੁਹਾਡੇ ਕਿੱਦਾਂ ਵੀ ਤੁਹਾਡਾ ਆਈਡੀ ਵਗੈਰਾ ਹੈਕ ਕਰਕੇ ਨਾ ਉਹ ਤੁਹਾਡੇ ਜਾਣਕਾਰਾਂ ਨੂੰ ਉਹ ਵੀਡੀਓ ਵੀ ਭੇਜ ਦਿੰਦੇ ਆ ਤੇ ਬੰਦਾ ਬੇਸ਼ਰਮੀ ਦਾ ਮਾਰਾ ਜਿਹੜਾ ਉਹਨਾਂ ਨੂੰ ਪੈਸੇ ਪਾਉਣੇ ਸ਼ੁਰੂ ਕਰ ਦਿੰਦਾ ਤੇ ਉਹ ਬੰਦੇ ਇੰਨੇ ਕੁ ਪੈਸੇ ਠੱਗ ਲੈਂਦੇ ਨੇ ਬੰਦੇ ਨੂੰ ਕਿ ਬੰਦਾ ਜਦੋਂ ਤੱਕ ਉਹਨੂੰ ਅਸਲ ਦੇ ਵਿੱਚ ਪਤਾ ਲੱਗਦਾ ਕਿ ਹੋਇਆ ਕੀ ਸੀਗਾ ਤੇ ਉਹ ਉਦੋਂ ਤੱਕ ਬਹੁਤ ਜ਼ਿਆਦਾ ਪੈਸਿਆਂ ਦਾ ਜਿਹੜਾ ਹੈਗਾ ਪੈਸੇ ਉਸ ਤੋਂ ਲੁੱਟੇ ਜਾ ਚੁੱਕੇ ਹੁੰਦੇ ਨੇ। ਇਸ ਲਈ ਜੇਕਰ ਕਦੇ ਵੀ ਇਦਾਂ ਦੀ ਕੋਈ ਵੀਡੀਓ ਕਾਲ ਆਵੇ, ਪਹਿਲੀ ਗੱਲ ਤਾਂ ਚੱਕਣੀ ਨਹੀਂ ਹੈ। ਅਣਜਾਣ ਨੰਬਰ ਤੋਂ ਵੀਡੀਓ ਕਾਲ ਆਵੇ ਤਾਂ ਕਦੇ ਵੀ ਚੱਕਣੀ ਨਹੀਂ ਹੈ। ਜੇ ਚੱਕਣੀ ਆ ਤਾਂ ਨਾਲ ਦੀ ਨਾਲ ਪਹਿਲਾਂ ਤਾਂ ਆਪਣਾ ਫੇਸ ਹੈ ਜਿਹੜਾ ਉਹ ਤੇ ਰਿਵੀਲ ਨਹੀਂ ਕਰਨਾ, ਆਪਣਾ ਜਿਹੜਾ ਕੈਮਰੇ ਤੇ ਹੱਥ ਰੱਖ ਲੈਣਾ ਆ। ਉਸ ਤੋਂ ਬਾਅਦ ਜੇਕਰ ਇਦਾਂ ਦੀ ਕੋਈ ਗਲਤ ਤੁਹਾਡੇ ਨਾਲ ਵੀਡੀਓ ਕਾਲ ਵਗੈਰਾ ਕਰ ਰਹੇ ਆ ਤਾਂ ਉਸ ਨੂੰ ਨਾਲ ਦੀ ਨਾਲ ਕੱਟ ਕੇ ਨੰਬਰ ਬਲੌਕ ਹੈ ਜਿਹੜਾ ਉਹ ਕਰ ਦਿਓ ਤੇ ਅਜਿਹੇ ਬੰਦਿਆਂ ਨਾਲ ਕੋਈ ਗੱਲਬਾਤ ਹੈ ਜਿਹੜੀ ਉਹ ਨਾ ਕਰੋ, ਕਿਉਂਕਿ ਇਸ ਤਰੀਕੇ ਦੇ ਨਾਲ ਤੁਸੀਂ ਬਹੁਤ ਵੱਡੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਕੁੜੀਆਂ ਨੇ ਜਿਹੜੀਆਂ ਇਸ ਗਿਰੋਹ ਦੇ ਵਿੱਚ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ ਜੋ ਕਿ ਲੋਕਾਂ ਨੂੰ ਠੱਗਦੀਆਂ ਨੇਗੀਆਂ। ਪੈਸੇ ਨੇ ਜਿਹੜੇ ਆਮ ਤੌਰ ਤੇ ਬੰਦਾ ਜਦੋਂ ਬੰਦੇ ਨੂੰ ਕੋਈ ਕਹਿ ਦੇ ਕਿ ਇਦਾਂ ਦੀ ਤੁਹਾਡੀ ਵੀਡੀਓ, ਕਈ ਵਾਰ ਉਹ YouTube Facebook ਦਾ ਲਿੰਕ ਵੀ ਬਣਾ ਕੇ ਭੇਜਦੇ ਨੇ ਕਿ ਅਸੀਂ ਤੁਹਾਡੀ ਵੀਡੀਓ ਹੈ ਜਿਹੜੀ ਅਪਲੋਡ ਕਰਨ ਲੱਗੇ ਹਾਂ, ਤੁਹਾਡੀ ਵੀਡੀਓ ਅਪਲੋਡ ਕਰਤੀ ਆ, ਤੁਸੀਂ ਦੇਖ ਲਓ, ਤੁਸੀਂ ਜੇ ਸਾਨੂੰ ਨਾ ਭੇਜੀ ਤਾਂ ਪੂਰੀ ਦੁਨੀਆ 'ਚ ਵਾਇਰਲ ਹੋ ਜਾਏਗੀ, ਤੁਹਾਡੀ ਬਦਨਾਮੀ ਹੋਏਗੀ। ਇਸ ਲਈ ਅਜਿਹੇ ਲੋਕਾਂ ਤੋਂ ਬਚ ਕੇ ਰਹੋ ਤੇ ਕਦੇ ਵੀ ਅਣਜਾਣ ਬੰਦੇ ਦੀ ਵੀਡੀਓ ਕਾਲ ਨਾ ਚੱਕੋ।
ਅ, ਕਿਉਂਕਿ ਬਹੁਤ ਤਰੀਕੇ ਦੀਆਂ ਠੱਗੀਆਂ ਨੇ ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ, ਇਸ ਲਈ ਸਾਵਧਾਨ ਹੋਵੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਜ਼ਰੂਰ ਪਹੁੰਚਾਓ ਤਾਂ ਜੋ ਕਿਸੇ ਭਲੇ ਬੰਦੇ ਦੀ, ਕਿਉਂਕਿ ਸਾਡੇ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਕੋਲ ਵੀ ਅੱਜ ਕੱਲ੍ਹ ਸਮਾਰਟਫੋਨ ਨੇ ਤੇ ਉਹਨਾਂ ਨੂੰ ਸ਼ਾਇਦ ਇਦਾਂ ਦਾ ਪਤਾ ਹੀ ਨਹੀਂ ਹੁੰਦਾ ਇਹ ਚੀਜ਼ ਹੈ ਕੀ ਆ ਤੇ ਇਦਾਂ ਉਹਨਾਂ ਦੇ ਨਾਲ ਹੋ ਕੀ ਗਿਆ। ਤੇ ਉਹ ਅ, ਜਿਹੜੀ ਵੀਡੀਓ ਕਾਲ ਆਉਂਦੀ ਆ ਉਹ ਚੱਕ ਲੈਂਦੇ ਨੇ, ਨਾਲ ਦੀ ਨਾਲ ਉਹ ਰਿਕਾਰਡ ਕਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦੇ ਨੇ। ਤੇ ਫਿਰ ਡਰਦੇ ਮਾਰੇ ਬਜ਼ੁਰਗ ਤਾਂ ਆਪਣੇ ਬੱਚਿਆਂ ਨੂੰ ਵੀ ਨਹੀਂ ਦੱਸ ਪਾਉਂਦੇ ਕਿ ਕਿਤੇ ਸਾਨੂੰ ਗਲਤੀ ਨਾ ਸਮਝਣ ਲੱਗ ਜਾਣ। ਇਹਦੇ ਵਿੱਚ ਉਹਨਾਂ ਦੀ ਕੋਈ ਗਲਤੀ ਨਹੀਂ ਹੁੰਦੀ ਆ ਤੇ ਇਸ ਲਈ ਵੀਡੀਓ ਨੂੰ ਸ਼ੇਅਰ ਕਰੋ ਤੇ ਸਭ ਤੱਕ ਜ਼ਰੂਰ ਪਹੁੰਚਾ ਦਿਓ।